ਆਵਰ। ਜੀ ਬਾਜਵਾ ਸਾਹਿਬ।
ਬਹੁਤ ਮਸ਼ਕੂਰ ਹਾਂ ਸਪੀਕਰ ਸਾਹਿਬ। ਸਪੀਕਰ ਸਾਹਿਬ, ਇਸ ਤਰ੍ਹਾਂ ਹੈ ਕਿ ਹਰ ਰੋਜ਼ ਗਵਰਨਮੈਂਟ ਆਫ Punjab ਐਡਵਰਟਾਈਜ਼ਮੈਂਟਸ ਜਾਰੀ ਕਰਦੀ ਹੈ ਕਿ ਇੰਨੇ ਹਜ਼ਾਰ ਬੱਚੇ ਅਸੀਂ Punjab ਦੇ ਨੌਕਰ ਕਰ ਰਹੇ ਨੌਕਰੀਆਂ ਵਿੱਚ, ਸਰਕਾਰੀ ਨੌਕਰੀਆਂ 'ਚ। Welcome ਗੱਲ ਹੈ। ਅਸੀਂ ਇੱਕ ਗੱਲ ਦੀ ਸਰ ਮੰਗ ਕਰਾਂਗੇ, ਸਮੁੱਚਾ Punjab ਵੀ ਚਾਹੁੰਦਾ ਹੈ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਇੱਕ ਵਾਈਟ ਪੇਪਰ ਜਾਰੀ ਕੀਤਾ ਜਾਏ, ਜਿਹੜਾ ਫਲੋਰ ਆਫ the house ਇੱਥੇ ਪੇਸ਼ ਕੀਤਾ ਜਾਏ, ਜਿਹਦੇ ਵਿੱਚ ਕੰਪਲੀਟ ਡਿਟੇਲਸ, ਜਿਹੜੇ ਬੱਚਿਆਂ ਨੂੰ ਨੌਕਰੀ ਮਿਲੀ, ਉਹਨਾਂ ਦੇ ਪੇਰੈਂਟਸ ਦੇ ਨਾਂ, ਉਹਨਾਂ ਦਾ ਪਿੰਡ ਪਲੱਸ ਡਿਪਾਰਟਮੈਂਟਸ, ਸਾਰੀ ਡਿਟੇਲਸ ਵਾਈਟ ਪੇਪਰ ਰੱਖੇ ਤੇ ਨਾਲ ਉਹਦੇ ਵਿੱਚ ਇਹ ਵੀ ਡਿਟੇਲ ਹੋਏ ਕਿ ਪੰਜਾਬੀ ਕਿੰਨੇ ਨੇ ਤੇ ਨਾਨ ਪੰਜਾਬੀ ਕਿੰਨੇ ਨੇ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਨੇ। ਸੋ ਨੰਬਰ ਹਰ ਰੋਜ਼ ਅਸੀਂ ਬੋਰਡਸ ਦੇ ਉੱਤੇ, ਮਸ਼ਹੂਰੀਆਂ ਦੇ ਵਿੱਚ, ਅਖਬਾਰਾਂ ਦੇ ਵਿੱਚ, ਟੈਲੀਵਿਜ਼ਨ ਤੇ ਜ਼ਰੂਰ ਚੇਂਜ ਹੁੰਦੇ ਵੇਖਦੇ ਹਾਂ, ਬੜੀ ਅੱਛੀ ਗੱਲ ਹੈ, ਬਟ ਸਮਹਾਉ ਇਸ ਨੂੰ ਇਨ ਰੀਅਲ ਜੇ ਇਹਨੂੰ ਟਰਾਂਸਲੇਟ ਕਰਨਾ ਤੇ ਸਾਡੇ ਕੋਲ ਇਹਦਾ ਵਾਈਟ ਪੇਪਰ ਹੋਏ, ਪਤਾ ਹੋਣਾ ਚਾਹੀਦਾ ਕਿਹੜੇ ਜ਼ਿਲ੍ਹੇ ਦਾ ਬੱਚਾ ਜਿਹੜਾ ਉਹਨੂੰ ਨੌਕਰੀ ਕਿਸ ਡਿਪਾਰਟਮੈਂਟ 'ਚ ਮਿਲੀ ਹੈ, ਕੀ ਉਹ ਪੰਜਾਬੀ ਕਿ ਕੀ ਗੈਰ ਪੰਜਾਬੀ। ਸੋ ਇਹ ਮੇਰੀ ਇੱਕ ਤੁਹਾਡੇ ਸਾਹਮਣੇ ਰਿਕੁਐਸਟ ਹੈ।
Thank you ਜੀ। ਅਸ਼ਵਨੀ ਜੀ। ਜ਼ੀਰੋ ਆਵਰ। ਜੀ ਬਾਜਵਾ ਸਾਹਿਬ।
ਬਹੁਤ ਮਸ਼ਕੂਰ ਹਾਂ ਸਪੀਕਰ ਸਾਹਿਬ। ਸਪੀਕਰ ਸਾਹਿਬ, ਇਸ ਤਰ੍ਹਾਂ ਹੈ ਕਿ ਹਰ ਰੋਜ਼ ਗਵਰਨਮੈਂਟ ਆਫ Punjab ਐਡਵਰਟਾਈਜ਼ਮੈਂਟਸ ਜਾਰੀ ਕਰਦੀ ਹੈ ਕਿ ਇੰਨੇ ਹਜ਼ਾਰ ਬੱਚੇ ਅਸੀਂ Punjab ਦੇ ਨੌਕਰ ਕਰ ਰਹੇ ਨੌਕਰੀਆਂ ਵਿੱਚ, ਸਰਕਾਰੀ ਨੌਕਰੀਆਂ 'ਚ। Welcome ਗੱਲ ਹੈ। ਅਸੀਂ ਇੱਕ ਗੱਲ ਦੀ ਸਰ ਮੰਗ ਕਰਾਂਗੇ, ਸਮੁੱਚਾ Punjab ਵੀ ਚਾਹੁੰਦਾ ਹੈ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਇੱਕ ਵਾਈਟ ਪੇਪਰ ਜਾਰੀ ਕੀਤਾ ਜਾਏ, ਜਿਹੜਾ ਫਲੋਰ ਆਫ the house ਇੱਥੇ ਪੇਸ਼ ਕੀਤਾ ਜਾਏ, ਜਿਹਦੇ ਵਿੱਚ ਕੰਪਲੀਟ ਡਿਟੇਲਸ, ਜਿਹੜੇ ਬੱਚਿਆਂ ਨੂੰ ਨੌਕਰੀ ਮਿਲੀ, ਉਹਨਾਂ ਦੇ ਪੇਰੈਂਟਸ ਦੇ ਨਾਂ, ਉਹਨਾਂ ਦਾ ਪਿੰਡ ਪਲੱਸ ਡਿਪਾਰਟਮੈਂਟਸ, ਸਾਰੀ ਡਿਟੇਲਸ ਵਾਈਟ ਪੇਪਰ ਰੱਖੇ ਤੇ ਨਾਲ ਉਹਦੇ ਵਿੱਚ ਇਹ ਵੀ ਡਿਟੇਲ ਹੋਏ ਕਿ ਪੰਜਾਬੀ ਕਿੰਨੇ ਨੇ ਤੇ ਨਾਨ ਪੰਜਾਬੀ ਕਿੰਨੇ ਨੇ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਨੇ। ਸੋ ਨੰਬਰ ਹਰ ਰੋਜ਼ ਅਸੀਂ ਬੋਰਡਸ ਦੇ ਉੱਤੇ, ਮਸ਼ਹੂਰੀਆਂ ਦੇ ਵਿੱਚ, ਅਖਬਾਰਾਂ ਦੇ ਵਿੱਚ, ਟੈਲੀਵਿਜ਼ਨ ਤੇ ਜ਼ਰੂਰ ਚੇਂਜ ਹੁੰਦੇ ਵੇਖਦੇ ਹਾਂ, ਬੜੀ ਅੱਛੀ ਗੱਲ ਹੈ, ਬਟ ਸਮਹਾਉ ਇਸ ਨੂੰ ਇਨ ਰੀਅਲ ਜੇ ਇਹਨੂੰ ਟਰਾਂਸਲੇਟ ਕਰਨਾ ਤੇ ਸਾਡੇ ਕੋਲ ਇਹਦਾ ਵਾਈਟ ਪੇਪਰ ਹੋਏ, ਪਤਾ ਹੋਣਾ ਚਾਹੀਦਾ ਕਿਹੜੇ ਜ਼ਿਲ੍ਹੇ ਦਾ ਬੱਚਾ ਜਿਹੜਾ ਉਹਨੂੰ ਨੌਕਰੀ ਕਿਸ ਡਿਪਾਰਟਮੈਂਟ 'ਚ ਮਿਲੀ ਹੈ, ਕੀ ਉਹ ਪੰਜਾਬੀ ਕਿ ਕੀ ਗੈਰ ਪੰਜਾਬੀ। ਸੋ ਇਹ ਮੇਰੀ ਇੱਕ ਤੁਹਾਡੇ ਸਾਹਮਣੇ ਰਿਕੁਐਸਟ ਹੈ।
Thank you ਜੀ। ਅਸ਼ਵਨੀ ਜੀ। ਜ਼ੀਰੋ ਆਵਰ। ਜੀ ਬਾਜਵਾ ਸਾਹਿਬ।
ਬਹੁਤ ਮਸ਼ਕੂਰ ਹਾਂ ਸਪੀਕਰ ਸਾਹਿਬ। ਸਪੀਕਰ ਸਾਹਿਬ, ਇਸ ਤਰ੍ਹਾਂ ਹੈ ਕਿ ਹਰ ਰੋਜ਼ ਗਵਰਨਮੈਂਟ ਆਫ Punjab ਐਡਵਰਟਾਈਜ਼ਮੈਂਟਸ ਜਾਰੀ ਕਰਦੀ ਹੈ ਕਿ ਇੰਨੇ ਹਜ਼ਾਰ ਬੱਚੇ ਅਸੀਂ Punjab ਦੇ ਨੌਕਰ ਕਰ ਰਹੇ ਨੌਕਰੀਆਂ ਵਿੱਚ, ਸਰਕਾਰੀ ਨੌਕਰੀਆਂ 'ਚ, welcome ਗੱਲ ਹੈ। ਅਸੀਂ ਇੱਕ ਗੱਲ ਦੀ ਸਰ ਮੰਗ ਕਰਾਂਗੇ, ਸਮੁੱਚਾ Punjab ਵੀ ਚਾਹੁੰਦਾ ਹੈ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਇੱਕ ਵਾਈਟ ਪੇਪਰ ਜਾਰੀ ਕੀਤਾ ਜਾਏ, ਜਿਹੜਾ ਫਲੋਰ ਆਫ the house ਇੱਥੇ ਪੇਸ਼ ਕੀਤਾ ਜਾਏ, ਜਿਹਦੇ ਵਿੱਚ ਕੰਪਲੀਟ ਡਿਟੇਲਸ, ਜਿਹੜੇ ਬੱਚਿਆਂ ਨੂੰ ਨੌਕਰੀ ਮਿਲੀ, ਉਹਨਾਂ ਦੇ ਪੇਰੈਂਟਸ ਦੇ ਨਾਂ, ਉਹਨਾਂ ਦਾ ਪਿੰਡ, ਪਲੱਸ ਡਿਪਾਰਟਮੈਂਟਸ, ਸਾਰੀ ਡਿਟੇਲਸ ਵਾਈਟ ਪੇਪਰ ਰੱਖੇ ਤੇ ਨਾਲ ਉਹਦੇ ਵਿੱਚ ਇਹ ਵੀ ਡਿਟੇਲ ਹੋਏ ਕਿ ਪੰਜਾਬੀ ਕਿੰਨੇ ਨੇ ਤੇ ਨਾਨ ਪੰਜਾਬੀ ਕਿੰਨੇ ਨੇ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਨੇ। ਸੋ ਨੰਬਰ ਹਰ ਰੋਜ਼ ਅਸੀਂ ਬੋਰਡਸ ਦੇ ਉੱਤੇ, ਮਸ਼ਹੂਰੀਆਂ ਦੇ ਵਿੱਚ, ਅਖਬਾਰਾਂ ਦੇ ਵਿੱਚ, ਟੈਲੀਵਿਜ਼ਨ ਤੇ ਜ਼ਰੂਰ ਚੇਂਜ ਹੁੰਦੇ ਵੇਖਦੇ ਆ, ਬੜੀ ਅੱਛੀ ਗੱਲ ਹੈ, ਬਟ ਸਮਹਾਉ ਇਸ ਨੂੰ ਇਨ ਰੀਅਲ ਜੇ ਇਹਨੂੰ ਟਰਾਂਸਲੇਟ ਕਰਨਾ ਤੇ ਸਾਡੇ ਕੋਲ ਇਹਦਾ ਵਾਈਟ ਪੇਪਰ ਹੋਏ, ਪਤਾ ਹੋਣਾ ਚਾਹੀਦਾ ਕਿਹੜੇ ਜ਼ਿਲ੍ਹੇ ਦਾ ਬੱਚਾ ਜਿਹੜਾ ਉਹਨੂੰ ਨੌਕਰੀ ਕਿਸ ਡਿਪਾਰਟਮੈਂਟ 'ਚ ਮਿਲੀ ਹੈ, ਕੀ ਉਹ ਪੰਜਾਬੀ ਕਿ ਕੀ ਗੈਰ ਪੰਜਾਬੀ। ਸੋ ਇਹ ਮੇਰੀ ਇੱਕ ਤੁਹਾਡੇ ਸਾਹਮਣੇ ਰਿਕੁਐਸਟ ਹੈ।
Thank you ਜੀ। ਅਸ਼ਵਨੀ ਜੀ।